ਚੁੱਕ ਕੇ ਅਸਲ 'ਚ ਸਾਡੇ ਵਾਰਸ ਕਿਸੇ ਮਾਂ ਦੀ ਕੁੱਖ ਚੋਂ ਜੰਮਿਆ ਉਹਦਾ ਧੀ ਪੁੱਤ ਵਾਰਸ ਨਹੀਂ ਹੁੰਦਾ, ਜਿਹੜਾ ਉਹਦੇ ਵਿਚਾਰਾਂ ਤੇ ਪਹਿਰਾ ਦਿੰਦਾ ਹੈ। ਸੱਚ ਗੱਲ ਹੈ ਕਿ ਵਾਰਸ ਉਹ ਹੁੰਦਾ ਹੈ। ਇਹ ਵਾਰਸ ਸਾਡੀਆਂ ਧੀਆਂ ਨੇ, ਜਿਨ੍ਹਾਂ ਤੇ ਪਹਿਲੀ ਵਾਰ ਨਹੀਂ, ਇੱਕ ਜੋ ਜੋ ਪੂਰੀ ਸੁਚੇਤ ਰੂਪ ਦੇ ਵਿੱਚ ਇਸ ਗੱਲ ਲਈ ਯਤਨ ਕੀਤਾ ਹੈ ਕਿ ਇਹਨਾਂ ਧੀਆਂ ਨੂੰ, ਜਿਹੜੀਆਂ ਧੀਆਂ ਨੂੰ ਧੀਆਂ ਧਿਆਣੀਆਂ ਕਿਹਾ ਜਾਂਦਾ ਹੈ, ਜਿਨ੍ਹਾਂ ਨੂੰ ਪੱਥਰ ਤੇ ਧੰਨ ਬੇਗਾਨਾ ਕਿਹਾ ਜਾਂਦਾ ਹੈ, ਇਹ ਗਦਰੀ ਗੁਲਾਬ ਕੌਰ ਦੀਆਂ ਵਾਰਸ ਹੈ। ਤੇ ਗਦਰੀ ਗੁਲਾਬ ਕੌਰ ਦੇ ਸੌਵੇਂ ਵਿਛੋੜੇ ਦੇ ਮੌਕੇ ਤੇ ਇਹਨਾਂ ਨੇ ਗਦਰੀ ਗੁਲਾਬ ਕੌਰ ਬਣ ਕੇ ਦਿਖਾਇਆ ਹੈ। ਔਰ ਆਉਣ ਵਾਲੇ ਸਮੇਂ 'ਚ ਸਾਨੂੰ ਇਹ ਵੱਡੀ ਉਮੀਦ ਹੈ ਕਿ ਇਹ ਆਉਣ ਵਾਲੇ ਸਮੇਂ ਦੀ ਸਾਡੀਆਂ ਭਵਿੱਖ ਦੀਆਂ ਵਾਰਸ ਬਣ ਕੇ ਇਹ ਸੱਤ ਨਹੀਂ, ਇਹ ਸੱਤਰ ਹੋਣਗੀਆਂ। ਪਰ ਇੱਕ ਗੱਲ ਮੈਂ ਕਹੂੰਗਾ ਕਿ ਸੱਤਰ ਕਿਸੇ ਖਲਾਅ ਚੋਂ ਨਹੀਂ ਆਉਣੀਆਂ, ਇਹ ਸੱਤਰ ਤੁਹਾਡੇ ਘਰਾਂ ਦੇ ਵਿੱਚੋਂ ਆਉਣਗੀਆਂ। ਜਦੋਂ ਇਹ ਕੁੜੀਆਂ ਆਪਦਾ ਘਰ-ਬਾਰ ਛੱਡ ਕੇ ਇੱਕ ਚੁੱਲ੍ਹੇ ਤੇ ਚੌਂਕੇ ਤੱਕ ਉਹ ਲੀਫਲੈਟ ਵੰਡਣ ਜਾਂਦੀਆਂ, ਤਾਂ ਸੋਚ ਕੇ ਦੇਖੋ ਕਿ ਕਿਹਦੀ ਖਾਤਰ? ਆਪਦੀ ਖਾਤਰ ਵੀ ਜਾਂਦੀਆਂ, ਤੇ ਜਿਹੜੀਆਂ ਸਾਡੇ ਘਰਾਂ 'ਚ ਕਿਰਜੀਤਾਂ ਬੈਠੀਆਂ ਉਹਨਾਂ ਦੀ ਖਾਤਰ ਵੀ ਜਾਂਦੀਆਂ ਨੇ। ਹਰ ਘੋਲ ਦਾ ਵਿਗਿਆਨ ਹੁੰਦਾ ਹੈ। ਜੇ ਮਹਿਲ ਕਲਾਂ ਲੋਕ ਘੋਲ ਦਾ ਵਿਗਿਆਨ ਹੈ, ਇਸ ਵਿਗਿਆਨ ਨੂੰ ਅੱਜ ਪੰਜਾਬੀ ਟ੍ਰਿਬਿਊਨ ਨੇ ਆਪਦੇ ਸੰਪਾਦਕੀ ਪੰਨੇ ਤੇ ਛਾਪਿਆ, ਜੇ ਬਾਬੂ ਸ਼ਾਹੀ ਨੇ ਇਹਨੂੰ ਆਪਦੇ ਪੰਨਿਆਂ ਤੇ ਛਾਪਿਆ, ਤਾਂ ਮਹਿਲ ਕਲਾਂ ਦਾ ਲੋਕ ਇਤਿਹਾਸ ਅਠਾਈ ਸਾਲ ਤੋਂ ਬਾਅਦ ਜਿੰਦਾ ਹੈ। ਔਰ ਕਹਿ ਕੇ ਗਏ ਆ ਸਾਥੀ ਕਿ ਮਹਿਲ ਕਲਾਂ ਦੀ ਧਰਤੀ ਦੇ ਉੱਤੇ ਜਿਹੜਾ ਇਤਿਹਾਸ ਹੈ ਲੋਕਾਂ ਨੇ ਆਪਣੇ ਹੱਥੀਂ ਸਿਰਜਿਆ, ਅਸੀਂ ਇੱਕ ਵਾਰ ਨਹੀਂ, ਅਸੀਂ ਅਨੇਕਾਂ ਮੋੜਾਂ ਘੋੜਾਂ ਦੇ ਵਿੱਚੋਂ ਲੰਘੇ ਹਾਂ। ਪਰ ਸਾਡਾ ਸਾਡੀ ਅਗਵਾਈ ਕੀ ਕਰਦਾ ਰਿਹਾ? ਵਿਅਕਤੀ ਅਗਵਾਈ ਕਰਦੇ ਰਹੇ ਹੈ, ਪਰ ਵਿਅਕਤੀਆਂ ਦੇ ਪਿੱਛੇ ਕੰਮ ਕਰਦੀ ਸੋਚ ਅਗਵਾਈ ਕਰਦੀ ਰਹੀ ਹੈ। ਉਹ ਦਰੁਸਤ ਅਗਵਾਈ, ਉਹ ਇੱਕ ਵਿਗਿਆਨਕ ਸੋਚ ਸੀ, ਉਹ ਵਿਗਿਆਨਕ ਨਜ਼ਰੀਆ ਸੀ ਜਿਹੜਾ ਇਸ ਘੋਲ ਨੂੰ ਇੱਥੇ ਤੱਕ ਲੈ ਕੇ ਆਇਆ। ਇੱਕ ਘਟਨਾ ਤੋਂ ਬਾਅਦ ਸਮੁੱਚੇ ਪ੍ਰਬੰਧ ਦੇ ਖਿਲਾਫ ਸਿੱਧ ਕਰਨਾ ਔਰ ਇਹ ਕਹਿਣਾ ਕਿ ਔਰਤਾਂ ਦੀ ਮੁਕਤੀ ਦਾ ਸਵਾਲ ਇਸ ਢਾਂਚੇ ਦੀ ਤਬਦੀਲੀ ਨਾਲ ਜੁੜਿਆ ਹੋਇਆ ਹੈ, ਸਭ ਤੋਂ ਵੱਧ ਜੇ ਕਰਨਾ ਪੈਣਾ ਹੈ ਤਾਂ ਇਸ ਜਾਬਰ ਤੇ ਲੁਟੇਰੇ ਢਾਂਚੇ ਦੇ ਖਿਲਾਫ ਸਾਨੂੰ ਜੰਗ ਨੂੰ ਤੇਜ਼ ਕਰਨਾ ਪੈਣਾ ਹੈ। ਇਹ ਜੰਗ ਜਿੱਤੀ ਨਹੀਂ ਜਾ ਸਕਦੀ ਉਹਨਾਂ ਮਾਵਾਂ ਧੀਆਂ ਭੈਣਾਂ ਤੋਂ ਬਗੈਰ, ਉਹਨਾਂ ਦੇ ਸਰਗਰਮ ਸਾਥ ਤੋਂ ਬਗੈਰ। ਉਹ ਦੇਖੋ ਤੁਸੀਂ ਕਿ ਜਦੋਂ ਕਿਹਾ ਸੀ ਕਿ ਭੈਣੋ ਰਲੋ ਭਰਾਵਾਂ ਸੰਗ, ਰਲ ਕੇ ਜਿੱਤੀਏ ਹੱਕੀ ਜੰਗ, ਤੇ ਹੁਣ ਕੀ ਕੀਤਾ ਕਿ ਉਸ ਤਿੰਨ ਸਤੰਬਰ ਦੋ ਹਜ਼ਾਰ ਉੱਨੀ ਦਾ ਸੁਪਰੀਮ ਕੋਰਟ ਦਾ ਫੈਸਲਾ ਜੇ ਢਹਿ ਢੇਰੀ ਕੀਤਾ, ਜੇ ਪੈਰਾਂ ਨੂੰ ਦਰੜਿਆ, ਤਾਂ ਮੈਂ ਸਮਝਦਾ ਕਿ ਉਦੋਂ ਆਪਾਂ ਕਹਿੰਦੇ ਭੈਣਾਂ ਰਲੀਆਂ ਭਰਾਵਾਂ ਸੰਗ, ਰਲ ਕੇ ਜਿੱਤੀ ਹੱਕੀ ਜੰਗ। ਜਿੱਦੇ ਚੁੱਲ੍ਹੇ ਚੌਂਕੇ ਤੋਂ ਉੱਪਰ ਉੱਠ ਕੇ ਇਹ ਭੈਣਾਂ ਇਹ ਸਾਹਿਤ ਨੂੰ ਪੜ੍ਹਨ ਲੱਗੀਆਂ, ਉਹ ਨਾਵਲਾਂ ਨੂੰ ਪੜ੍ਹਨ ਲੱਗੀਆਂ, ਉਹ ਲਾਲ ਪਰਚਮ ਨੂੰ ਪੜ੍ਹਨ ਲੱਗੀਆਂ, ਉਹ ਹੋਰ ਕਿਤਾਬਾਂ ਨੂੰ ਪੜ੍ਹਨ ਲੱਗੀਆਂ, ਤਾਂ ਇਹਨਾਂ ਦੀ ਤੀਜੀ ਅੱਖ ਜਾਗ ਪੈਣੀ ਆ। ਜਦੋਂ ਇਹ ਜੁੜੇ ਆ ਕਾਫਲੇ, ਇਹ ਵਿਦਿਆਰਥੀਆਂ ਨੂੰ, ਵਿਦਿਆਰਥਣਾਂ ਨੂੰ, ਕਾਲਜਾਂ ਦਿਆਂ ਨੂੰ ਜਦੋਂ ਜਾ ਕੇ ਸੰਬੋਧਨ ਹੋਏ ਆ, ਤਾਂ ਬੜੇ ਵੱਡੇ ਤਜਰਬੇ ਹੋਏ ਆ। ਸਾਡੇ ਕੋਲੋਂ ਘਾਟਾਂ ਆਈਆਂ ਹੋਣਗੀਆਂ, ਉਹ ਘਾਟਾਂ ਸਾਡੀ ਝੋਲੀ ਪਾਇਓ ਤੇ ਸਾਡੀ ਆਲੋਚਨਾ ਕਰਿਓ। ਉਹ ਆਲੋਚਨਾ ਸਾਨੂੰ ਤਾਕਤਵਰ ਬਣਾਊਗੀ, ਸਰੀਰਕ ਰੂਪ ਦੇ ਵਿੱਚ ਨਹੀਂ, ਸਾਨੂੰ ਤਾਕਤਵਰ ਬਣਾਊਗੀ ਵਿਚਾਰਾਂ ਦੇ ਰੂਪ ਦੇ ਵਿੱਚ। ਜੇ ਅਸੀਂ ਵਿਚਾਰਾਂ ਦੇ ਰੂਪ ਦੇ ਵਿੱਚ ਤਾਕਤਵਰ ਨਾ ਹੁੰਦੇ ਤਾਂ ਛੋਟੀ ਤਾਕਤ ਐਡੀ ਵੱਡੀ ਜਿਹੜੀ ਤਾਕਤ ਆਪਦੇ ਆਪ ਨੂੰ ਕਹਾਉਂਦੀ ਸੀ ਕਦੇ ਲੜ ਨਾ ਸਕਦੇ।
ਅਸੀਂ ਮਹਿਲ ਕਲਾਂ ਦੇ ਗੁੰਡੇ ਟੋਲੇ ਦਾ ਛੋਟੀ ਜਿਹੀ ਗੱਲ ਰਹਿ ਗਈ, ਅਸੀਂ ਦੜ ਕੇ ਫੇਹ ਕੇ ਪਾਸੇ ਕਰਤੇ ਆ। ਹੁਣ ਉਹ ਜ਼ਬਰ ਢਾਂਚੇ ਨੂੰ ਤਬਦੀਲ ਕਰਨਾ ਹੈ ਜਿਹੜਾ ਜੰਮਣ ਪੋਇਆ ਔਰਤਾਂ ਤੇ ਜ਼ਬਰ ਦੀ, ਔਰਤਾਂ ਦੇ ਜ਼ਬਰ ਦੇ ਇੰਤਹਾ ਦੀ। ਜਦੋਂ ਕਵਿਤਾ ਕ੍ਰਿਸ਼ਨ ਨੇ ਭੈਣ ਨੇ ਕਿਹਾ ਤੇ ਦਮਨਦੀਪ ਭੈਣ ਨੇ ਕਿਹਾ, ਸੋਚ ਕੇ ਦੇਖੋ ਕਿ ਦਿੱਲੀ ਤੋਂ ਚੱਲ ਕੇ ਕਿਉਂ ਕਵਿਤਾ ਕ੍ਰਿਸ਼ਨ ਆਈ ਹੈ। ਇਹ ਹਿੰਦੀ 'ਚ ਬੋਲੇ ਹੈ, ਪਰ ਜਿੰਨਾ ਬੋਲੇ ਹੈ ਉਹ ਮੈਂ ਸਮਝਦਾ ਕਿ ਸਾਡੇ ਵਾਸਤੇ ਬੇਸ਼ਕੀਮਤੀ ਹੈ। ਔਰ ਇਹਨਾਂ ਨੇ ਜਿਹੜਾ ਵਾਅਦਾ ਕੀਤਾ ਹੈ ਕਿ ਅੱਗੇ ਆਉਣ ਦੀ ਜਦੋਂ ਮੌਕਾ ਮਿਲਿਆ ਤਾਂ ਤੁਹਾਡੇ ਕੋਲੋਂ ਉਮੀਦ ਕੀਤੀ ਹੈ ਕਿ ਅੱਜ ਜੇ ਸੱਤ ਔਰਤਾਂ ਨੇ, ਮੈਂ ਚਾਹੂੰਗੀ ਕਿ ਆਉਣ ਵਾਲੇ ਸਮੇਂ 'ਚ ਇਹ ਨੌਜਵਾਨ ਔਰਤਾਂ ਨੂੰ ਇੱਥੇ ਲਿਆਂਦਾ ਜਾਵੇ, ਉਹ ਇਸ ਸਮਾਜ ਦਾ ਹਿੱਸਾ ਬਣਾਇਆ ਜਾਵੇ, ਇਹਨਾਂ ਸੰਘਰਸ਼ਾਂ ਦਾ ਹਿੱਸਾ ਬਣਾਇਆ ਜਾਵੇ। ਕਿਉਂ ਇਹਨਾਂ ਔਰਤਾਂ ਨੂੰ ਕੱਲੀਆਂ ਨੂੰ ਪਲੱਸ ਟੂ ਕਰਾ ਕੇ ਕੈਨੇਡਾ ਤੇ ਅਮਰੀਕਾ ਦੇ ਸੁਪਨੇ ਦਿਖਾ ਕੇ ਜ਼ਿੰਦਗੀ ਸਫਲ ਨਹੀਂ ਬਣਾ ਸਕਦੇ। ਜੇ ਸਫਲ ਬਣਾਉਣਾ ਹੈ ਤਾਂ ਜ਼ਿੰਦਗੀ ਦੇ ਪਲ ਪਲ ਤੇ ਜਿਹੜਾ ਸੰਘਰਸ਼ ਕਰਨਾ ਪੈਂਦਾ ਹੈ, ਉਹ ਸੰਘਰਸ਼ ਦਾ ਸੰਗੀ ਸਾਥੀ ਬਣਾਉਣਾ ਇਹ ਸੂਝਵਾਨ ਮਾਵਾਂ ਧੀਆਂ ਦਾ ਫਰਜ਼ ਆ ਕਿ ਅਸੀਂ ਉਹਨਾਂ ਧੀਆਂ ਨੂੰ ਘਰੋਂ ਕੱਢੀਏ ਜਿਨ੍ਹਾਂ ਨੇ ਗਦਰੀ ਗੁਲਾਬ ਕੌਰ ਬਣੀਆਂ ਨੇ, ਜਿਨ੍ਹਾਂ ਜਿਨ੍ਹਾਂ ਧੀਆਂ ਨੇ ਉਹ ਦੁਰਗਾ ਭਾਬੀ ਦਾ ਰੁਤਬਾ ਹਾਸਲ ਕੀਤਾ, ਜਿਨ੍ਹਾਂ ਧੀਆਂ ਨੇ ਮਾਈ ਭਾਗੋ ਦਾ ਦੁਰਗਾ ਰੁਤਬਾ ਹਾਸਲ ਕੀਤਾ, ਜਿਨ੍ਹਾਂ ਨੇ ਫਾਤਮਾ ਸ਼ੇਖ ਦਾ ਰੁਤਬਾ ਹਾਸਲ ਕੀਤਾ, ਜਿਨ੍ਹਾਂ ਨੇ ਸਾਡੀ ਜੋਤੀਬਾ ਬਾਈ ਫੂਲੇ ਦਾ ਦਰਜਾ ਹਾਸਲ ਕੀਤਾ ਹੈ। ਆਓ ਇਹਨਾਂ ਨੂੰ ਘਰਾਂ ਚੋਂ ਕੱਢੀਏ ਨਾ, ਭੈਣਾਂ ਨੂੰ, ਆਪਣੀਆਂ ਧੀਆਂ ਨੂੰ, ਇਹਨਾਂ ਨੂੰ ਕੱਲੀਆਂ ਪੱਥਰ ਤੇ ਧੰਨ ਵਗੈਰਾ ਨਾ ਸਮਝੋ, ਸਗੋਂ ਆਓ ਲੜਾਈ ਦੇ ਮੈਦਾਨ ਦੇ ਵਿੱਚ ਇਹਨਾਂ ਮਰਦਾਂ ਦੇ ਨਾਲ ਨਹੀਂ, ਇਹਨਾਂ ਮਰਦਾਂ ਦੇ ਨਾਲ ਰਲ ਕੇ ਇਸ ਢਾਂਚੇ ਦੀ ਤਬਦੀਲੀ ਦੀ ਲੜਾਈ ਦਾ ਹਿੱਸਾ ਬਣੀਏ। ਯਾਦਗਾਰ ਕਮੇਟੀ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹੈ ਔਰ ਤੁਹਾਡਾ ਸਾਰਾ ਮਾਣ ਸਿਰ ਮੱਥੇ ਹੈ, ਸਿਰ ਮੱਥੇ ਕਬੂਲਦੇ ਹਾਂ। ਔਰ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਵਾਅਦਾ ਹੈ ਕਿ ਇਹ ਯਾਦਗਾਰ ਕਮੇਟੀ ਏਦਾਂ ਹੀ ਲੜਦੀ ਰਹੂਗੀ, ਐਦੂੰ ਹੋਰ ਵੱਧ ਜੋਸ਼ ਦੇ ਨਾਲ ਸੰਘਰਸ਼ ਦੇ ਮੈਦਾਨ ਦੇ ਵਿੱਚ ਕੁੱਦਦੀ ਰਹੂਗੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।